ਬੜੀ ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇਸ ਕਲਯੁਗ ਦੇ ਦੌਰ ਦੇ ਵਿੱਚ ਇੱਕ ਮੰਦਰ ਦਾ ਪੁਜਾਰੀ ਕਿਸ ਤਰੀਕੇ ਦੇ ਨਾਲ ਮਾਇਆ ਦੇ ਜਾਲ ਦੇ ਵਿੱਚ ਫਸ ਕੇ ਆਪਣਾ ਦੀਨ ਮਾਨ ਜਿਹੜਾ ਹੈ ਉਹ ਗਵਾ ਬੈਠਦਾ ਏ। ਮੰਦਰ ਦੇ ਵਿੱਚ ਕਿਸੇ ਨੇ ਇੱਕ ਕਰੋੜ ਨੌਂ ਲੱਖ ਰੁਪਏ ਦਾ ਦਾਨ ਦਿੱਤਾ ਹੁੰਦਾ ਹੈ ਤੇ ਮੰਦਰ ਦੇ ਪੁਜਾਰੀ ਦੀ ਨੀਤ ਦੇ ਵਿੱਚ ਜਿਹੜਾ ਉਹ ਫਰਕ ਆ ਜਾਂਦਾ ਹੈ। ਉਹ ਇਹ ਦਾਨ ਲੈ ਕੇ ਮੰਦਰ ਦੇ ਵਿੱਚੋਂ ਫਰਾਰ ਹੋ ਜਾਂਦਾ ਏ। ਦੂਸਰੇ ਦਿਨ ਜਦੋਂ ਲੋਕ ਆਉਂਦੇ ਆ, ਪਤਾ ਲੱਗਦਾ ਕਿ ਮੰਦਰ ਦਾ ਪੁਜਾਰੀ ਕਿਤੇ ਦਿਖ ਨਹੀਂ ਰਿਹਾ। ਫਿਰ ਸਭ ਨੂੰ ਸ਼ੱਕ ਹੁੰਦਾ ਕਿ ਇਦੋਂ ਪਹਿਲਾਂ ਇੱਕ ਦਾਨ ਕਿਸੇ ਦੇ ਵੱਲੋਂ ਦਿੱਤਾ ਗਿਆ ਸੀ, ਉਹ ਪੈਸਾ ਕਿੱਥੇ ਆਪਾਂ ਦੇਖਦੇ ਆ ਤੇ ਜਦੋਂ ਪਤਾ ਲੱਗਦਾ ਕਿ ਉਹ ਪੈਸਾ ਉੱਥੋਂ ਬਿਲਕੁਲ ਸਾਫ਼ ਕਰ ਦਿੱਤਾ ਗਿਆ ਏ। ਸੋ ਮੰਦਰ ਦੇ ਪੁਜਾਰੀ ਨੇ ਕੁਝ ਪੈਸਾ ਜਿਹੜਾ ਹੈ ਉਹ ਗੱਟਿਆਂ ਦੇ ਵਿੱਚ ਪਾ ਕੇ ਆਪਣੇ ਘਰੇ ਰੱਖਿਆ ਸੀ ਤੇ ਕੁਝ ਦੂਸਰੇ ਪਾਸੇ ਉਸਨੇ ਰੱਖ ਦਿੱਤਾ ਸੀ। ਸੋ ਉਦੋਂ ਬਾਅਦ ਪੁਲਿਸ ਨੂੰ ਇਸ ਮਾਮਲੇ ਦੀ ਇਤਲਾਹ ਦਿੱਤੀ ਜਾਂਦੀ ਹੈ। ਪੁਲਿਸ ਜਦੋਂ ਮੰਦਰ ਦੇ ਪੁਜਾਰੀ ਦੇ ਘਰੇ ਛਾਪਾ ਮਾਰਦੀ ਹੈ, ਹੈਰਾਨੀ ਹੁੰਦੀ ਹੈ, ਸਾਰਿਆਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਕਿ ਉੱਥੋਂ ਪੁਲਿਸ ਨੂੰ ਬਹੱਤਰ ਲੱਖ ਰੁਪਈਆ ਕੈਸ਼ ਜਿਹੜਾ ਹੈ ਉਹ ਮਿਲਦਾ ਹੈ। ਤੁਸੀਂ ਇਹ ਚਿੱਟੇ ਰੰਗ ਦੇ ਗੱਟੇ ਦੇਖ ਸਕਦੇ ਹੋ, ਜਿਸ ਦੇ ਵਿੱਚ ਨੋਟਾਂ ਦੀਆਂ ਗੱਟੀਆਂ ਤੁੰਨ ਤੁੰਨ ਕੇ ਭਰ ਕੇ ਰੱਖੀਆਂ ਹੈ। ਗੰਢਾਂ ਜਿਹੜੀਆਂ ਉੱਤੇ ਰੱਸੇ ਨਾਲ ਮਾਰੀਆਂ ਹੋਈਆਂ, ਰੱਸੀ ਨਾਲ ਮਾਰੀਆਂ ਹੋਈਆਂ ਗੱਟਿਆਂ ਦੀਆਂ। ਇਦੋਂ ਬਾਅਦ ਦੇ ਵਿੱਚ ਪੁਲਿਸ ਨੇ ਗੱਟੀਆਂ ਗਿਣਨ ਦੇ ਲਈ ਮਸ਼ੀਨਾਂ ਲੈ ਕੇ ਆਈ ਹੈ ਪੁਲਿਸ। ਔਰ ਤੁਸੀਂ ਕੈਸ਼ ਦੇਖੋ, ਪੁਲਿਸ ਦੇ ਵੱਲੋਂ ਗਿਣਿਆ ਜਾ ਰਿਹਾ ਬਹੱਤਰ ਲੱਖ ਰੁਪਈਆ ਕੈਸ਼ ਜਿਹੜਾ ਉਹ ਪੁਲਿਸ ਨੇ ਮੰਦਰ ਦੇ ਪੁਜਾਰੀ ਦੇ ਘਰੋਂ ਗਿਣ ਕੇ ਜਿਹੜਾ ਉਹ ਬਰਾਮਦ ਕੀਤਾ। ਇਸ ਤੋਂ ਇਲਾਵਾ ਦੂਸਰਾ ਪੈਸਾ ਮੰਦਰ ਦੇ ਪੁਜਾਰੀ ਨੇ ਕਿੱਥੇ ਰੱਖਿਆ ਹੈ, ਇਸ ਦੀ ਭਾਲ ਜਿਹੜੀ ਆ ਕੀਤੀ ਜਾ ਰਹੀ ਹੈ। vrindavan ਦੇ ਇੱਕ ਮੰਦਰ ਦੇ ਵਿੱਚੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਲਯੁਗ ਦੇ ਵਿੱਚ ਕਲਯੁਗ ਦਾ ਜ਼ੋਰ ਆ ਚਾਰੇ ਪਾਸੇ, ਪਰ ਜਿਹੜੇ ਆ ਰੱਬ ਦੇ ਘਰਾਂ ਦੇ ਵਿੱਚ ਰਹਿੰਦੇ ਆ ਪੁਜਾਰੀ, ਜਿਹੜੇ ਲੋਕਾਂ ਨੂੰ ਹਰ ਸਮੇਂ ਸੇ ਇਸੇ ਗੱਲ ਦਾ ਸੰਦੇਸ਼ ਹੋਕਾ ਦਿੰਦਾ ਰਹਿੰਦੇ ਆ ਕਿ ਮੋਹ ਮਾਇਆ ਤੋਂ ਆਪਾਂ ਨੂੰ ਦੂਰ ਹੋਣਾ ਚਾਹੀਦਾ ਹੈ, ਇਹ ਦੁਨਿਆਵੀ ਚੱਕਰਾਂ ਚੋਂ ਬਾਹਰ ਨਿਕਲਣਾ ਚਾਹੀਦਾ, ਪਰ ਆਪ ਮਾਇਆ ਦੇ ਜਾਲ ਦੇ ਵਿੱਚ ਇਹ ਮੰਦਰ ਦਾ ਪੁਜਾਰੀ ਕਿਸ ਤਰੀਕੇ ਦੇ ਨਾਲ ਫਸ ਚੁੱਕਿਆ ਹੈ ਕਿ ਚੰਦ ਪੈਸਿਆਂ ਦੇ ਲਈ ਆਪਣਾ ਦੀਨ ਮਾਨ ਜਿਹੜਾ ਹੈਗਾ ਉਹ ਵੇਚ ਬਹਿੰਦਾ, ਜਾਂ ਫਿਰ ਕਹਿ ਲਈਏ ਕਿ ਆਪਣੇ ਮਨ ਤੇ ਕੰਟਰੋਲ ਜਿਹੜਾ ਹੈਗਾ ਮੰਦਰ ਦੇ ਪੁਜਾਰੀ ਦਾ ਨਹੀਂ ਰਿਹਾ। ਉਹ ਪੈਸੇ ਦੇਖ ਕੇ ਉਹਦੀ ਨੀਤ 'ਚ ਖੋਟ ਆ ਗਈ ਹੈ ਤੇ ਪੈਸਾ ਉਸਨੇ ਮੰਦਰ ਚੋਂ ਚੋਰੀ ਕਰਕੇ ਉੱਥੋਂ ਭੱਜ ਗਿਆ ਏ। ਪੂਰੀ ਉਮਰ ਲਾ ਕੇ ਜਿਹੜਾ ਆਪਣਾ ਨਾਮ ਬਣਾਇਆ ਸੀ, ਉਹ ਕਿਤੇ ਨਾ ਕਿਤੇ ਹੁਣ ਵਾਪਸ ਨਹੀਂ ਆ ਸਕਦਾ। ਸੋ ਇਹ ਮੰਦਰ ਦੇ ਪੁਜਾਰੀ ਦੇ ਵੱਲੋਂ ਇੱਕ ਕਰੋੜ ਨੌਂ ਲੱਖ ਰੁਪਇਆ ਜੋ ਕਿ ਕਿਸੇ ਦੇ ਵੱਲੋਂ ਦਾਨ ਦਿੱਤਾ ਗਿਆ ਸੀਗਾ, ਉਹ ਲੈ ਕੇ ਮੰਦਰ ਦਾ ਪੁਜਾਰੀ ਮੰਦਰ ਚੋਂ ਫਰਾਰ ਹੋ ਗਿਆ ਹੈ। ਬਹੱਤਰ ਲੱਖ ਰੁਪਇਆ ਪੁਲਿਸ ਨੇ ਮੰਦਰ ਦੇ ਪੁਜਾਰੀ ਦੇ ਘਰੋਂ ਕੈਸ਼ ਜਿਹੜਾ ਹੈਗਾ ਉਹ ਬਰਾਮਦ ਕੀਤਾ। ਬਾਕੀ ਹਜੇ ਪੈਸੇ ਕਿੱਥੇ ਲੁਕੋ ਕੇ ਰੱਖੇ ਆ, ਇਹ ਗੱਲ ਪੁਲਿਸ ਜਿਹੜੀ ਹੈ, ਇਸ ਗੱਲ ਦੀ ਜਿਹੜੀ ਹੈ ਪੁਲਿਸ ਜਾਂਚ ਕਰ ਰਹੀ ਹੈ। ਸੋ ਇਹ ਮੰਦਰ ਦੇ ਪੁਜਾਰੀ ਦੇ ਵੱਲੋਂ ਇੱਕ ਕਰੋੜ ਨੌਂ ਲੱਖ ਰੁਪਇਆ ਜੋ ਕਿ ਕਿਸੇ ਦੇ ਵੱਲੋਂ ਦਾਨ ਦਿੱਤਾ ਗਿਆ ਸੀਗਾ, ਉਹ ਲੈ ਕੇ ਮੰਦਰ ਦਾ ਪੁਜਾਰੀ ਮੰਦਰ ਚੋਂ ਫਰਾਰ ਹੋ ਗਿਆ ਹੈ। ਬਹੱਤਰ ਲੱਖ ਰੁਪਇਆ ਪੁਲਿਸ ਨੇ ਮੰਦਰ ਦੇ ਪੁਜਾਰੀ ਦੇ ਘਰੋਂ ਕੈਸ਼ ਜਿਹੜਾ ਹੈਗਾ ਉਹ ਬਰਾਮਦ ਕੀਤਾ। ਬਾਕੀ ਹਜੇ ਪੈਸੇ ਕਿੱਥੇ ਲੁਕੋ ਕੇ ਰੱਖੇ ਆ, ਇਹ ਗੱਲ ਪੁਲਿਸ ਜਿਹੜੀ ਹੈ, ਇਸ ਗੱਲ ਦੀ ਜਿਹੜੀ ਹੈ ਪੁਲਿਸ ਜਾਂਚ ਕਰ ਰਹੀ ਹੈ।